ਅੱਜ ਦੀ ਵੀਡੀਓ ਦੇ ਵਿੱਚ ਪਟਾਕੇ ਚਲਾ ਦਾਂਗੇ, ਸੂਟਾਂ ਦੇ ਰੇਟਾਂ 'ਚ ਬੰਬ ਵਜਾ ਦਿਆਂਗੇ। ਜਿਹੜੇ ਬਾਜ਼ਾਰ ਦੇ ਵਿੱਚ ਸੱਤ ਸੱਤ ਹਜ਼ਾਰ, ਅੱਠ ਅੱਠ ਹਜ਼ਾਰ ਦੇ ਸੂਟ ਮਿਲਦੇ ਆ, ਅਸੀਂ ਤੁਹਾਨੂੰ ਦਵਾਂਗੇ ਅੱਠ ਅੱਠ ਸੌ ਰੁਪਏ ਦੇ ਵਿੱਚ। ਅੱਠ ਅੱਠ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ ਰੁਪਏ ਦੇ ਵਿੱਚ ਲੈ ਜਾਓ। ਬਜਾਜ ਫੈਸ਼ਨ ਹਾਊਸ ਨੇ ਲਾਤੀ ਬਹੁਤ ਵੱਡੀ ਸੇਲ ਜੀ। ਪੂਰਾ ਬੁਲਬੁਲ ਦਾ ਬੱਚਾ, ਔਰੇਂਜ ਸੂਟ, ਫਰੰਟ ਦੇਖੋ, ਘੇਰਾ ਦੇਖੋ, ਬਾਹਾਂ ਦੇ ਕੰਮ ਦੇਖੋ।
ਰੇਟ ਭਾਜੀ ਸਿਰਫ ਤੇ ਸਿਰਫ ਅੱਠ ਸੌ ਰੁਪਿਆ। ਰੈੱਡ ਸੂਟ ਜਦੋਂ ਬਾਜ਼ਾਰ 'ਚ ਖੁੱਲ੍ਹ ਜਾਂਦਾ ਨਾ ਤੇ ਡਿਜ਼ਾਈਨ ਹੁੰਦਾ ਐਡਾ ਭਾਰੀ, ਤਾਂ ਬਾਜ਼ਾਰ ਦਾ ਰੇਟ ਹੋ ਜਾਂਦਾ ਪੰਦਰਾਂ ਹਜ਼ਾਰ। ਭਾਜੀ ਆਪਾਂ ਸੂਟ ਦੇਵਾਂਗੇ ਅੱਠ ਸੌ ਰੁਪਏ 'ਚ।
ਕਰ ਲਓ, ਜਿਹੜੇ ਬਾਜ਼ਾਰ 'ਚ ਲੱਖ ਲੱਖ ਰੁਪਏ ਦੀ ਦਾਜਬਰੀ ਬਣਦੀ ਆ ਨਾ, ਇੱਥੇ ਤੁਸੀਂ ਇੱਕ ਲੱਖ ਵਾਲਾ ਕੱਪੜਾ ਦਸ ਹਜ਼ਾਰ 'ਚ ਲੈ ਕੇ ਜਾ ਸਕਦੇ ਆ। ਡੰਮੀਆਂ ਤੇ ਲਾਗੇ ਸੂਟ ਵਿਕਦੇ ਆ ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ ਦੇ। ਜਿਹੜਾ ਮਰਜ਼ੀ ਸੂਟ ਚੱਕ ਲਓ, ਸਿਰਫ ਤੁਹਾਨੂੰ ਦੇ ਦੇਣਾ ਅੱਠ ਸੌ ਰੁਪਏ ਦੇ ਵਿੱਚ। ਕਹਿੰਦੇ ਜਿਹੜਾ ਪਾਉਂਦਾ ਰੰਗ ਬਲੈਕ, ਉਹ ਬਹੁਤ ਛੇਤੀ ਜਾਂਦਾ ਬਲੈਤ।
ਕੋਈ ਵੀਹ ਹਜ਼ਾਰ ਬਾਈ ਹਜ਼ਾਰ ਦਾ ਨਹੀਂ ਮਿਲਣਾ, ਤੁਹਾਨੂੰ ਮਿਲਣਾ ਅੱਠ ਸੌ ਰੁਪਏ 'ਚ। ਆਹ ਰੇਟ 'ਚ ਭਾਜੀ ਆਹ ਸੂਟ ਦਾ ਦੁਪੱਟਾ ਵੀ ਨਹੀਂ ਆਉਣਾ ਅੱਠ ਸੌ ਰੁਪਏ 'ਚ।
ਬਾਰ-ਬਾਰ ਤੁਹਾਨੂੰ ਕਹਿ ਰਹੇ ਆ ਜੀ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਚਾਰ ਦਿਨ ਹੀ ਆ ਤੁਹਾਡੇ ਕੋਲ, ਲੱਖਾਂ ਰੁਪਏ ਬਚਣੇ ਆ। ਬੜੀ ਮਿਹਨਤ ਨਾਲ ਪੈਸੇ ਕਮਾਉਣੇ ਹੋ। ਓਏ ਕੱਪੜੇ ਦੀਆਂ ਦੁਕਾਨਾਂ ਤੇ ਜਾ ਕੇ ਲੁੱਟਾਂ ਨਾ ਕਰਾਓ। ਕੋਈ ਕਰਜ਼ਾ ਚੱਕ ਕੇ ਵਿਆਹ ਕਰਦਾ, ਕੋਈ ਕਿਸੇ ਤੋਂ ਵਿਆਜੂ ਪੈਸੇ ਲੈ ਕੇ ਵਿਆਹ ਕਰਦਾ, ਪਰ ਉਸ ਬਾਪ ਦੇ ਪੈਸੇ ਬਚਾਉਣੇ ਆ।
ਚੌਦਾਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਪੀਸ ਹੈ। ਸੂਟ ਆ ਵੀ ਮਿਲਣਾ ਤੁਹਾਨੂੰ ਸਿਰਫ ਤੇ ਸਿਰਫ ਅੱਠ ਸੌ ਰੁਪਏ 'ਚ।
ਆਹ ਦੇਖੋ ਜੀ, ਪੂਰਾ ਚਮ ਚਮ ਕਰਦਾ, ਚਮਕਾਰੇ ਮਾਰਦਾ ਸੂਟ। ਐਦਾਂ ਦੇ ਸੂਟ ਪਾ ਕੇ ਵਿਆਹਾਂ ਦੇ ਵਿੱਚ ਜਦੋਂ ਜਾਂਦੇ ਟੌਰ ਵੱਖਰੀ। ਉਹ ਪਰ ਲੋਕੋ ਅੱਠ ਸੌ ਰੁਪਏ ਦਾ ਸੂਟ ਦੇ ਰਹੇ ਆ, ਅੱਠ ਸੌ ਦਾ। ਯਾਰ ਬਲੈਕ ਦੇ ਉੱਤੇ ਡਾਇਮੰਡ ਦਾ ਵਰਕ ਇਹਦਾ। ਅਸੀਂ ਹਨਾ ਜੇ ਤੁਹਾਨੂੰ ਪੰਜ ਹਜ਼ਾਰ ਵੀ ਕਹਿ ਦਈਏ, ਚਾਰ ਹਜ਼ਾਰ ਵੀ ਕਹਿ ਦਈਏ, ਤੁਸੀਂ ਹੱਸ ਕੇ ਦੇ ਕੇ ਜਾਣਾ।
ਭਾਜੀ ਸਵੇਰੇ ਸੇਲ ਲੱਗਣੀ ਹੈ, ਉਸ 'ਚ ਆ ਵੀ ਦੇ ਦਾਂਗੇ ਭਾਜੀ ਅੱਠ ਸੌ ਰੁਪਏ ਦਾ।
ਐਦਾਂ ਦੇ ਫਾਇਦੇ ਮੁੜ ਕੇ ਕਿਸੇ ਨੇ ਤੁਹਾਡੇ ਨਹੀਂ ਕਰਨੇ। ਅੱਠ ਹਜ਼ਾਰ, ਦਸ ਹਜ਼ਾਰ ਨਹੀਂ ਖਰਚਣਾ ਪੈਣਾ, ਅੱਠ ਸੌ ਰੁਪਏ ਦਾ ਸੂਟ ਜਿਹੜਾ ਮਰਜ਼ੀ ਲੈ ਜਾਓ ਆ ਕੇ। ਸਲਾਹ ਅੱਠ ਅੱਠ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ ਰੁਪਏ ਦੇ ਵਿੱਚ ਲੈ ਜਾਓ। ਬਜਾਜ ਫੈਸ਼ਨ ਹਾਊਸ ਨੇ ਲਾਤੀ ਬਹੁਤ ਵੱਡੀ ਸੇਲ। ਭਾਰੇ ਭਾਰੇ ਸੂਟ, ਭਾਰੇ ਭਾਰੇ ਦੁਪੱਟਿਆਂ ਦੇ ਨਾਲ ਲੈ ਜਾਓ ਸਿਰਫ ਅੱਠ ਅੱਠ ਸੌ ਦੇ ਵਿੱਚ।
ਭਾਜੀ ਸਪੈਸ਼ਲ ਐਨ ਆਰ ਆਈਆਂ ਦੀ ਡਿਮਾਂਡ ਤੇ ਲੈ ਕੇ ਆਏ ਆ। ਬਾਜ਼ਾਰ 'ਚ ਭਾਜੀ ਅੱਠ ਅੱਠ ਨੌ ਨੌ ਹਜ਼ਾਰ ਰੁਪਏ ਦੀ ਜਿਹੜੀ ਲੁੱਟ ਹੋਈ ਜਾਂਦੀ ਸੀ, ਸਾਰੀ ਬੰਦ ਕਰ ਦੇਣੀ ਹੈ ਭਾਜੀ। ਸਿਰਫ ਤੇ ਸਿਰਫ ਚਾਰ ਦਿਨਾਂ ਦੀ ਸੇਲ ਲਾਈ ਹੈ, ਚਾਰ ਦਿਨਾਂ ਦੀ। ਚਾਰ ਦਿਨ ਜਿਹੜਾ ਆ ਜਾਊਗਾ ਫਾਇਦੇ ਲੈ ਜਾਊਗਾ, ਬਾਕੀ ਰਹਿ ਜਾਣੇ।
ਪੂਰਾ ਬੁਲਬੁਲ ਦਾ ਬੱਚਾ, ਔਰੇਂਜ ਸੂਟ, ਫਰੰਟ ਦੇਖੋ, ਘੇਰਾ ਦੇਖੋ, ਬਾਹਾਂ ਦੇ ਕੰਮ ਦੇਖੋ, ਦੁਪੱਟਿਆਂ ਦੇ ਕੰਮ ਦੇਖ ਲਓ। ਹੁਣ ਤੁਸੀਂ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾ ਲਓ। ਅੱਠ ਅੱਠ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ ਰੁਪਏ ਦੇ ਵਿੱਚ ਲੈ ਜਾਓ। ਚਾਰ ਦਿਨ ਆ ਜੀ ਸਾਡੇ ਕੋਲ, ਚਾਰ ਦਿਨ, ਮੰਗਲਵਾਰ, ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ, ਚਾਰ ਦਿਨਾਂ 'ਚ ਆ ਜਾਓ। ਮੈਂ ਕਿਹਾ ਰਿਕਾਰਡ ਤੋੜ ਦਿਆਂਗੇ ਸਾਰੇ।
ਭਾਜੀ ਆ ਲਓ ਪੰਦਰਾਂ ਹਜ਼ਾਰ ਰੁਪਏ ਵਾਲਾ ਡਿਜ਼ਾਈਨ, ਰੇਟ ਭਾਜੀ ਸਿਰਫ ਤੇ ਸਿਰਫ ਅੱਠ ਸੌ ਰੁਪਈਆ।
ਜਿਹੜੇ ਬਾਜ਼ਾਰ 'ਚ ਲੱਖ ਲੱਖ ਰੁਪਏ ਦੀ ਦਾਜਬਰੀ ਬਣਦੀ ਆ ਨਾ, ਇੱਥੇ ਤੁਸੀਂ ਇੱਕ ਲੱਖ ਵਾਲਾ ਕੱਪੜਾ ਦਸ ਹਜ਼ਾਰ 'ਚ ਲੈ ਕੇ ਜਾ ਸਕਦੇ ਆ। ਚੈਲੰਜ ਕਰਦਾ, ਜੇ ਬਾਜ਼ਾਰ ਦੇ ਵਿੱਚ ਕੋਈ ਆ ਕੱਲਾ ਦੁਪੱਟਾ ਹੀ ਤੁਹਾਨੂੰ ਦੋ ਢਾਈ ਹਜ਼ਾਰ ਤੋਂ ਘੱਟ ਦੇ ਜਵੇ, ਪਰ ਤੁਹਾਨੂੰ ਸੂਟ ਦੇ ਨਾਲ ਦੁਪੱਟਾ ਅਸੀਂ ਦੇ ਰਹੇ ਆ ਅੱਠ ਸੌ ਰੁਪਏ ਦੇ ਵਿੱਚ।
ਮਹਾਰਾਜ ਆਹ ਰੈੱਡ ਸੂਟ ਜਦੋਂ ਬਾਜ਼ਾਰ 'ਚ ਖੁੱਲ੍ਹ ਜਾਂਦਾ ਨਾ ਤੇ ਡਿਜ਼ਾਈਨ ਹੁੰਦਾ ਐਡਾ ਭਾਰੀ, ਤਾਂ ਬਾਜ਼ਾਰ ਦਾ ਰੇਟ ਹੋ ਜਾਂਦਾ ਪੰਦਰਾਂ ਹਜ਼ਾਰ।
ਭਾਜੀ ਆਪਾਂ ਸੂਟ ਦੇਵਾਂਗੇ ਅੱਠ ਸੌ ਰੁਪਏ 'ਚ।
ਡੰਮੀਆਂ ਤੇ ਲਾਗੇ ਸੂਟ ਵਿਕਦੇ ਆ ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ ਦੇ, ਪਰ ਤੁਹਾਨੂੰ ਅਸੀਂ ਦੇ ਰਹੇ ਹਾਂ, ਦੇਖੋ ਬੜੇ ਸੋਹਣੇ ਦੁਪੱਟਿਆਂ ਦੇ ਕੰਮ, ਅੱਠ ਸੌ ਰੁਪਏ ਦਾ ਸੂਟ। ਜਿਹੜਾ ਮਰਜ਼ੀ ਸੂਟ ਚੱਕ ਲਓ, ਸਿਰਫ ਤੁਹਾਨੂੰ ਦੇ ਦੇਣਾ ਅੱਠ ਸੌ ਰੁਪਏ ਦੇ ਵਿੱਚ।
ਕਢਾਈ ਪੂਰੀ ਵਧੀਆ ਕੀਤੀ ਹੋਈ ਹੈ ਤੇ ਨਾਲ ਹੈ ਭਾਜੀ ਪੂਰਾ ਵਧੀਆ ਦੁਪੱਟਾ। ਬਾਜ਼ਾਰ 'ਚ ਭਾਜੀ ਇਹ ਬਾਰਾਂ ਹਜ਼ਾਰ, ਤੇਰਾਂ ਹਜ਼ਾਰ ਭਾਜੀ ਸੂਟ ਦੇਣਾ, ਇਹ ਵੀ ਸਿਰਫ ਤੇ ਸਿਰਫ ਅੱਠ ਸੌ ਰੁਪਏ 'ਚ ਭਾਜੀ, ਅੱਠ ਸੌ ਰੁਪਏ 'ਚ। ਆ
ਦੇਖੋ ਜੀ, ਕਹਿੰਦੇ ਜਿਹੜਾ ਪਾਉਂਦਾ ਰੰਗ ਬਲੈਕ ਉਹ ਬਹੁਤ ਛੇਤੀ ਜਾਂਦਾ ਬਲੈਕ। ਇਹ ਤੁਹਾਨੂੰ ਦਸ ਹਜ਼ਾਰ ਰੁਪਇਆ ਖਰਚਣ ਦੀ ਲੋੜ ਨਹੀਂ ਹੈਗੀ ਬਾਜ਼ਾਰ 'ਚ ਆ ਕੇ, ਬਾਰਾਂ ਹਜ਼ਾਰ ਰੁਪਇਆ ਖਰਚਣ ਦੀ ਲੋੜ ਨਹੀਂ ਹੈਗੀ ਬਾਜ਼ਾਰ 'ਚ ਆ ਕੇ। ਇਹ ਵੀ ਬਲੈਕ ਸੂਟ ਤੁਹਾਨੂੰ ਅਸੀਂ ਸਿਰਫ ਦੇ ਦੇਣਾ ਅੱਠ ਸੌ ਰੁਪਏ ਦੇ ਵਿੱਚ।
ਭਾਜੀ ਡੰਮੀਆਂ ਤੇ ਲੱਗ ਲੱਗ ਕੇ ਆਹ ਸੂਟ ਵੀਹ ਵੀਹ ਹਜ਼ਾਰ, ਬਾਈ ਬਾਈ ਹਜ਼ਾਰ ਦੇ ਹੋ ਜਾਂਦੇ ਆ। ਆਹ ਦੇਖੋ ਇਹ ਜਿਹੇ ਭਾਰੀ ਸੂਟ ਨਾਲ ਭਾਰੀ ਦੁਪੱਟੇ, ਕੋਈ ਵੀਹ ਹਜ਼ਾਰ, ਬਾਈ ਹਜ਼ਾਰ ਦਾ ਨਹੀਂ ਮਿਲਣਾ, ਤੁਹਾਨੂੰ ਮਿਲਣਾ ਅੱਠ ਸੌ ਰੁਪਏ 'ਚ।
ਦਸ ਦਸ ਹਜ਼ਾਰ ਰੁਪਏ ਦੇ ਰੈੱਡ ਸੂਟ ਜਿਹੜੇ ਮਿਲਦੇ ਬਾਜ਼ਾਰ 'ਚ, ਇਹ ਵੀ ਅੱਠ ਸੌ ਰੁਪਏ ਦਾ ਕਰਤਾ ਜੀ।
ਆਹ ਸੂਟ ਖੋਲਣ ਸਾਰ ਭਾਜੀ ਬਾਜ਼ਾਰ ਵਾਲੇ ਮੰਗ ਲੈਂਦੇ ਆ ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਭਾਜੀ, ਪਰ ਆਹ ਸੂਟ ਦਾ ਅਸੀਂ ਸਿਰਫ ਤੇ ਸਿਰਫ ਲੈਣਾ ਅੱਠ ਸੌ।
ਤੁਹਾਡੇ ਪਿੰਡ 'ਚ ਕਿਸੇ ਧੀ ਧਿਆਣੀ ਦਾ ਵਿਆਹ ਹੈਗਾ, ਤੁਸੀਂ ਉਸ ਨੂੰ ਦਾਜ ਵੀਰ ਦਾ ਕੱਪੜਾ ਲੈ ਕੇ ਦੇਣਾ ਚਾਹੁੰਦੇ ਆ ਤੇ ਆ ਜਾਓ ਛੇਤੀ ਛੇਤੀ।
ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਪੀਸ ਹੈ ਭਾਜੀ, ਅੱਠ ਅੱਠ ਸੌ ਰੁਪਏ ਚ। ਆਹ ਲਓ ਹੁਣ ਬਰੋਕੇਟ ਦਾ ਸੂਟ ਆ ਗਿਆ ਭਾਜੀ ਸੋਲਾਂ ਹਜ਼ਾਰ ਰੁਪਏ ਐਮ ਆਰ ਪੀ ਵਾਲਾ। ਲਓ ਸੋਲਾਂ ਹਜ਼ਾਰ ਰੁਪਏ ਵਾਲਾ ਸੂਟ ਹੈ ਭਾਜੀ, ਰੇਟ ਕੀ ਕਰਤਾ ਅੱਠ ਅੱਠ ਸੌ ਰੁਪਏ।
ਸੋ ਆਹ ਦੇਖੋ ਜੀ, ਆਹ ਜਿਹੜੇ ਚਾਰ ਦਿਨ ਤੁਹਾਡੇ ਲਈ ਬਹੁਤ ਅਹਿਮ ਹੋਣੇ ਆ। ਕੋਈ ਕਰਜ਼ਾ ਚੱਕ ਕੇ ਵਿਆਹ ਕਰਦਾ, ਕੋਈ ਕਿਸੇ ਤੋਂ ਵਿਆਜੂ ਪੈਸੇ ਲੈ ਕੇ ਵਿਆਹ ਕਰਦਾ, ਪਰ ਉਸ ਬਾਪ ਦੇ ਪੈਸੇ ਬਚਾਉਣੇ ਆ।
ਪੂਰਾ ਭਾਰੀ ਡਿਜ਼ਾਈਨ, ਹੈਂਡ ਵਰਕ ਦੇਖੋ ਭਾਜੀ, ਚੈੱਕ ਕਰੋ। ਬਾਜ਼ਾਰ 'ਚ ਅਠਾਰਾਂ ਹਜ਼ਾਰ ਦਾ, ਬਾਜ਼ਾਰ 'ਚ ਉੱਨੀ ਹਜ਼ਾਰ ਦਾ। ਭਾਜੀ ਸਵੇਰ ਨਾਲ ਦੁਕਾਨ ਤੇ ਪਹੁੰਚ ਜਾਓ, ਕੱਲ੍ਹ ਨੂੰ ਮੰਗਲਵਾਰ ਹੈ, ਆਪਦਾ ਫਾਇਦਾ ਕਰ ਲਓ ਤੇ ਅੱਠ ਅੱਠ ਸੌ ਤੁਸੀਂ ਆ ਕੇ ਸੂਟ ਲੈ ਜਾਓ।
ਆਹ ਦੇਖੋ ਜੀ, ਪੂਰਾ ਚਮ ਚਮ ਕਰਦਾ, ਚਮਕਾਰੇ ਮਾਰਦਾ ਸੂਟ। ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣਾ, ਜਿਹੜਾ ਪਹਿਲਾਂ ਆ ਜਾਊਗਾ ਉਹੀ ਲੈ ਜਾਊਗਾ। ਸੇਲ ਅਸੀਂ ਚਾਰ ਦਿਨ ਦੀ ਲਾਤੀ ਆ। ਐਦਾਂ ਦੇ ਸੂਟ ਪਾ ਕੇ ਵਿਆਹਾਂ ਦੇ ਵਿੱਚ ਜਦੋਂ ਜਾਂਦੇ ਟੌਰ ਵੱਖਰੀ। ਉਹ ਪਰ ਲੋਕੋ ਅੱਠ ਸੌ ਰੁਪਏ ਦਾ ਸੂਟ ਦੇ ਰਹੇ ਆ, ਅੱਠ ਸੌ ਦਾ।
ਆਹ ਲਓ ਦੁਪੱਟਾ ਭਾਜੀ, ਸੂਟ ਦਾ ਰੇਟ ਹੈ ਪੈਂਤੀ ਹਜ਼ਾਰ, ਛੱਤੀ ਹਜ਼ਾਰ ਭਾਜੀ, ਸੂਟ ਕਿੰਨੇ ਦੇ ਦੇਵਾਂਗੇ ਭਾਜੀ?
ਹੂੰ
ਅੱਠ ਸੌ ਰੁਪਏ ਦਾ।
ਬਲੈਕ ਦੇ ਉੱਤੇ ਡਾਇਮੰਡ ਦਾ ਵਰਕ। ਇਹਦਾ ਅਸੀਂ ਹਨਾ ਜੇ ਤੁਹਾਨੂੰ ਪੰਜ ਹਜ਼ਾਰ ਵੀ ਕਹਿ ਦਈਏ, ਚਾਰ ਹਜ਼ਾਰ ਵੀ ਕਹਿ ਦਈਏ, ਤੁਸੀਂ ਹੱਸ ਕੇ ਦੇ ਕੇ ਜਾਣਾ, ਪਰ ਅਸੀਂ ਆਹ ਆਹ ਚਾਰ ਦਿਨ ਤੁਹਾਡੇ ਫਾਇਦੇ ਕਰਨੇ ਆ।
ਆਹ ਹੁਣ ਸੂਟ ਹੈ ਭਾਜੀ, ਪਹਿਲਾਂ ਅਸੀਂ ਆਪ ਵੇਚੀਆਂ ਹੋਈਆਂ ਇਹ ਚੀਜ਼ਾਂ ਅੱਠ ਅੱਠ ਹਜ਼ਾਰ ਦੀਆਂ, ਨੌ ਨੌ ਹਜ਼ਾਰ ਦੀਆਂ, ਪਰ ਭਾਜੀ ਸਵੇਰੇ ਸੇਲ ਲੱਗਣੀ ਹੈ, ਉਸ 'ਚ ਆ ਵੀ ਦੇ ਦਾਂਗੇ ਭਾਜੀ ਅੱਠ ਸੌ ਰੁਪਏ ਦਾ। ਮਹਾਰਾਜ ਆਹ ਦੇਖੋ ਡਾਇਮੰਡ ਵਰਕ ਦਾ ਸੂਟ, ਬਾਜ਼ਾਰ 'ਚ ਘੱਟ ਤੋਂ ਘੱਟ ਪੰਦਰਾਂ ਹਜ਼ਾਰ ਦਾ, ਸੋਲਾਂ ਹਜ਼ਾਰ ਦਾ, ਆ ਵੀ ਸੁਬਾਹ ਅੱਠ ਸੌ ਦੇ ਦੇਣਾ। ਬਸ ਹੁਣ ਤੁਸੀਂ ਜਲਦੀ ਤੋਂ ਜਲਦੀ ਆ ਜਾਓ।
ਵਿਆਹਾਂ ਸ਼ਾਦੀਆਂ ਨੇ ਕੱਪੜਾ ਲੈਣਾ, ਕਿਸੇ ਕੁੜੀ ਨੇ ਆਪਣੇ ਵਿਆਹ 'ਚ ਸੂਟ ਪਾਉਣਾ, ਮਹਾਰਾਜ ਅੱਜ ਕੱਲ ਹੈਵੀ ਸੂਟ ਦਾ ਕਿਰਾਇਆ ਹੀ ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਆ। ਅਸੀਂ ਤੁਹਾਨੂੰ ਅੱਠ ਸੌ ਰੁਪਏ ਦਾ ਸੂਟ ਦੇ ਰਹੇ ਹਾਂ, ਨਾਲੇ ਤੁਹਾਡਾ ਆਪਣਾ।
ਪਿਓਰ ਜੋਰਜੀ ਦਾ ਕੱਪੜਾ ਤੇ ਬਾਜ਼ਾਰ ਦਾ ਰੇਟ ਹੈ ਭਾਜੀ ਗਿਆਰਾਂ ਹਜ਼ਾਰ, ਸੂਟ ਆ ਵੀ ਮਿਲਣਾ ਤੁਹਾਨੂੰ ਸਿਰਫ ਤੇ ਸਿਰਫ ਅੱਠ ਸੌ ਰੁਪਏ 'ਚ ਜੀ।
ਸੋ ਛੇਤੀ ਪਹੁੰਚ ਜਾਓ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿੰਨਾ ਸਟਾਕ ਦਿਖਾ ਸਕਦੇ ਸੀ ਤੁਹਾਨੂੰ ਦਿਖਾਤਾ। ਹੈਵੀ ਸੂਟ, ਹੈਵੀ ਦੁਪੱਟੇ, ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ ਵਾਲੇ ਸੂਟ ਅੱਠ ਸੌ ਰੁਪਏ ਦਾ ਇੱਕ ਸੂਟ ਕਰਤਾ। ਇਦਾਂ ਦੇ ਫਾਇਦੇ ਮੁੜ ਕੇ ਕਿਸੇ ਨੇ ਤੁਹਾਡੇ ਨਹੀਂ ਕਰਨੇ। ਅੱਠ ਹਜ਼ਾਰ, ਦਸ ਹਜ਼ਾਰ ਨਹੀਂ ਖਰਚਣਾ ਪੈਣਾ, ਅੱਠ ਸੌ ਰੁਪਏ ਦਾ ਸੂਟ ਜਿਹੜਾ ਮਰਜ਼ੀ ਲੈ ਜਾਓ ਆ ਕੇ।